ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ ਪਿੰਡ ਵਾਲੇ ਖੇਤ ਵਾਲਾ ਝੋਨਾ ਨਾਲੇ ਤੇ ਇਹ ਚਲਾਈ ਵੀ ਆ ਮੋਟਰ, ਤੇ ਅੱਜ ਆਹ ਦਰਖਤ ਦਰੁਖਤ ਦੀ ਡੇਕਾਂ ਜੀਆਂ ਸੀਗੀਆਂ ਛਾਂਗੀਆਂ, ਤੇ ਆਲੀਆਂ ਇਹ ਆ, ਤੇ ਦੋ ਆਪਣੀਆਂ ਉਹਦੇ ਰਾਹ ਤੇ ਵੀ ਲਾਈਆਂ ਹੋਈਆਂ, ਉਹ ਵਾਲੀਆਂ ਮੇਨ ਰਾਹ ਤੇ ਕੋਈ ਛਾਵੇਂ ਉਹਦੇ ਰਾਹਗੀਰ ਖੜ ਜਾਂਦਾ। ਤੇ ਉਹ ਬੱਕਰੀਆਂ ਵਾਲੇ ਇੱਕ ਦਿਨ ਛਾਂਗ ਗਏ ਸੀਗੇ, ਤੇ ਆਪਾਂ ਬਾਲਣ ਬੂਲਣ ਟੁੱਕ ਕੇ ਉਹ ਤਾਂ ਚਾੜਤਾ ਟੁੱਕ ਕੇ, ਤੇ ਇੱਥੇ ਸਫਾਈ ਸਫੂਈ ਕਰਤੀ ਆ ਇਹਦੀ। ਫਿਰ ਬਾਹਲਾ ਐ ਪੱਤਰ ਖਿੱਤਰ ਜਿਹਾ ਇਕੱਠਾ ਹੋਇਆ ਸੀ, ਅੱਗ ਲਾਈ ਸੀ ਸਾਜਰੇ ਤੇ ਮੱਚਿਆ ਜਿਹਾ ਹੁਣ ਦੁਬਾਰਾ ਫੇਰ ਲਾ ਜਾਂਦੇ ਸਾਜਰੇ, ਸਿੱਲਾ ਜਿਹਾ ਸੀ ਐਂ ਕਰ ਦਿੰਦਾ। ਫਿਰ ਥੱਲਿਓਂ ਵੱਢੀ ਜੀ ਦਾ ਵੀ ਆ, ਇਹ ਛਾਵੇਂ ਹੀ ਫਿਰ ਬਿਮਾਰੀ ਚੱਲਦੀ ਆ। ਆਹ ਝੋਨਾ ਆਪਣਾ ਬਾਰਾਂ ਤਰੀਕ ਤਾਈਂ ਪੂਸਾ ਚੁਤਾਲੀ ਸਾਰਾ ਲੱਗਿਆ ਹੋਇਆ, ਯਾਨੀ ਕਿ ਇਹਦੇ 'ਚ ਜਾਣੀ ਕਿ ਗੋਲੀ ਹੈ ਛਾਵੇਂ ਛਾਵੇਂ, ਜਿਵੇਂ ਹੁਣ ਆਹ ਇੱਥੇ ਛਾਵੇਂ ਰਹਿੰਦੀ ਆ, ਇਹਦੀ ਛਾਂ ਰਹਿੰਦੀ ਇੱਥੇ ਜਿਹੀ ਆ ਬਸ, ਹੋਰ ਜਾਣੀ ਕਿ ਇਹਦੇ 'ਚ ਹੈ ਨਹੀਂ। ਜਿਵੇਂ ਹੋਰ ਪਾਸੇ ਤੁਹਾਨੂੰ ਦਿਖਾ ਦਿੰਦੇ ਆ, ਚਾਰੇ ਪਾਸੇ ਦੇਖੋ, ਹੋਰ ਐ ਵਧੀਆ ਪਿਆ ਤੇ ਹੋਰ ਇਹਦੇ ਹੈ ਨਹੀਂ ਗੀ। ਤੇ ਜਿਵੇਂ ਹੁਣ ਆਹ ਲੈਣ ਆ, ਉੱਧਰਲੀ ਲੈਣ ਆ, ਦੇਖੋ ਆਹ ਦੇ ਇੱਧਰ ਨੂੰ ਵੀ ਸਾਫ਼ ਪਿਆ, ਆਹ ਵੀ ਲਾਈਨ ਸਾਫ਼ ਪਈ ਆ, ਤੇ ਇੱਧਰ ਨੂੰ ਵੀ ਆਹ ਦੇ। ਇਹ ਹੁਣ ਦੋ ਤਿੰਨ ਦਿਨ ਹੋ ਗਏ ਮੋਟਰਾਂ ਚੱਲਦੀਆਂ ਨੂੰ, ਹੈ ਹੈਗੀ ਆ ਜੇ ਕਹੀਏ ਇਹਦੇ 'ਚ ਹੈ ਨਹੀਂ ਗੀ। ਤੇ ਆਹ ਥਾਂ ਦੀ ਹੁਣ ਰੌਣੀ ਕਰਨੀ ਆ, ਇਹ 'ਚ ਲਸਣ ਲਾ ਦਾਂਗੇ, ਉਹਦੇ ਉੱਧਰ ਨੂੰ ਆ ਉਹ ਤੇ ਆਹ ਬਸ ਲਸਣ ਰੌਣੀ ਕਰਕੇ ਪੱਟ ਦਾਂਗੇ, ਉਹ ਵਿੱਚ ਹੀ ਐਂ ਲਸਣ ਰੈਗਰ ਵੀ ਲਾ ਦਈਦਾ ਤੇ ਲਸਣ ਵਧੀਆ ਹੋ ਜਾਂਦਾ। ਇੰਨੇ ਥਾਂ 'ਚੋਂ ਆਪਾਂ ਤੋਂ ਸਾਲ ਮੁੱਕਦੇ ਨੇ, ਆਹ ਥਾਂ ਬਹੁਤ ਹੋ ਜਾਂਦਾ ਇੱਧਰੋਂ। ਤੇ ਇਹਦੀ ਅੱਜ ਕਰ ਦਾਂਗੇ ਰੌਣੀ। ਤੇ ਬੂਟੇ ਆਪਣੇ ਇੱਥੇ ਵੀ ਜਿਹੜੇ ਉੱਤੇ ਲਾਏ ਸੀ, ਆਹ ਦੇ ਆਹ ਬਦਾਮ ਦਾ, ਅੰਗੂਰਾਂ ਦੀ ਬੇਲ ਆ, ਨਿੰਬੂ ਆ। ਆਹ ਨਿੰਬੂ ਸਾਲ ਦਾ ਹੀ ਆ, ਦੇਖੋ ਫਲ ਪੂਰਾ ਲੱਗਿਆ ਹੋਇਆ ਇਹਨੂੰ ਵੀ, ਪਹਿਲੇ ਸਾਲ ਹੀ ਪੂਰਾ ਨਿੰਬੂ ਲੱਗਣ ਲੱਗ ਗਿਆ। ਕਲਮ ਤੋਂ ਹੀ ਤਿਆਰ ਕੀਤਾ ਸੀ ਨਾਲੇ ਇਹ ਇਹ ਨਿੰਬੂ ਵੀ। ਇੱਧਰ ਨੂੰ ਆ ਹਲਦੀ ਖੜੀ ਆ, ਕਿਉਂਕਿ ਇੱਥੇ ਛਾਂ ਹੀ ਰਹਿੰਦੀ। ਪਹਿਲਾਂ ਬੇਰੀ ਸੀ ਇੱਥੇ, ਉਹ ਬੇਰੀ ਡਿੱਗ ਪਈ, ਫਿਰ ਆਹ ਜਾਮਣ ਲਾਤੀ। ਤੇ ਇੱਧਰ ਨੂੰ ਇਹ ਆਪਣਾ ਪਿੰਡ ਵਾਲਾ ਜਾਣੀ ਕਿ ਨਿਆਈ ਵਾਲਾ ਖੇਤ ਆ, ਹੈ ਹਲਦੀ ਹੈਗੀ ਆ ਪਰ ਬਹੁਤ ਘੱਟ, ਜਾਣੀ ਕਿ ਇਹਦੇ 'ਚ ਹੈਗੀ ਜ਼ਰੂਰ ਆ, ਤੇ ਕਹੀਏ ਵੀ ਹੈ ਨਹੀਂ ਗੀ, ਇਹ ਨਾਮ ਹੈ, ਨਾਮ ਮਾਤਰ ਹੀ ਆ, ਹੈ ਖੂੰਜਿਆਂ 'ਚ ਵਿੱਚ ਹੈ ਨਹੀਂ ਗੀ। ਆਹ ਦੇ ਜਿਵੇਂ ਹੁਣ ਇੱਥੇ ਆਹ ਦੇ ਵਿੱਚ ਨੂੰ ਕੋਈ ਕੋਈ ਆ, ਜਾਣੀ ਕਿ ਹੈ ਹੈਗੀ ਆ।
ਇਹ ਜਾਣੀ ਕਿ ਬਾਰਾਂ ਨੌ ਤਰੀਕ ਤੋਂ ਲਾਉਣ ਲੱਗੇ ਸੀ ਆਪਣਾ ਇਹ ਦੋਨੇ ਖੇਤ, ਉੱਧਰ ਮਗਰ ਦੋ ਸਵਾ ਦੋ ਢਾਈ ਕਿੱਲੇ ਤੇ ਇਹ ਖੇਤ ਆਪਣਾ ਯਾਨੀ ਕਿ ਦਸਾਂ ਬਾਰਾਂ ਬਾਰਾਂ ਤੇਰਾਂ ਤਰੀਕ ਤਾਈਂ ਲੱਗ ਗਿਆ ਸੀ ਇਹ ਸਾਰਾ। ਤੇ ਦਾਤੀ ਛਾਂਗਣ ਨਾਲ ਇੱਥੇ ਪੱਤਾ ਕੱਤਾ ਜਿਹਾ ਬਾਹਲਾ ਖਿੱਲਰ ਗਿਆ ਸੀ। ਫਿਰ ਅੱਜ ਇੱਥੇ ਝਾੜੂ ਝੂੜੂ ਮਾਰ ਕੇ ਇਕੱਠਾ ਕਰ ਗਏ, ਨਾਲੇ ਕੋਠੀ ਤੇ ਚੜ੍ਹ ਗਏ ਸੀ ਬਾਲਣ ਚੱਕ ਕੇ। ਹੁਣ ਆਹ ਪੱਤੇ ਖੱਤੇ ਰਹਿੰਦ ਖੂੰਹਦ ਜਿਹੀ ਰਹਿ ਗਈ ਸੀ, ਆਹ ਲੱਕ ਵਿੱਚ ਬਰੀਕ ਆਹ ਡੱਕੇ ਪਟੋਲੇ ਜੇ, ਫਿਰ ਚੂਹਾ ਚਿੜਾ ਅੜਕੂਗਾ, ਇਹਨੂੰ ਅੱਗ ਲਾ ਦਾਂਗੇ, ਨਾਲੇ ਇਹਦੀ ਕਰ ਜਾਂਗੇ ਰੌਣੀ ਹੁਣ। ਫਿਰ ਰੌਣੀ ਬਾਤਾ ਹੀ ਪੱਟ ਕੇ ਇਹ 'ਚ ਲਸਣ ਲਾ ਦਾਂਗੇ ਝੋਨਾ ਵੱਢਣ ਤੋਂ ਪਹਿਲਾਂ ਪਹਿਲਾਂ ਕੀਤਾ ਹੀ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।